ਪਾਣੀ ਪੂਣੀ ਦਾ ਕੋਈ ਡਰ ਨਹੀਂ ਹੈਗਾ।
ਓ ਪਾਣੀ ਦਾ ਯਾਰ ਡਰ ਕਿਉਂ ਨਹੀਂ ਹੈਗਾ? ਆ ਜਾ, ਤੈਨੂੰ ਅਸੀਂ ਲੈ ਜਾਨੇ ਆਂ।
ਨਾ ਨਾ, ਮੈਨੂੰ ਕੋਈ ਪਾਣੀ ਦਾ ਡਰ ਨਹੀਂ ਹੈਗਾ। ਮੈਨੂੰ ਤਾਂ ਜ਼ਿਆਦਾ ਹੈਗਾ ਜਿਹੜਾ ਨਸ਼ੇ ਦਾ ਦਰਿਆ ਵਗਿਆ ਨਾ ਪੰਜਾਬ ਵਿੱਚ, ਉਹਨਾਂ ਦੇ ਚੋਰਾਂ ਦਾ ਜ਼ਿਆਦਾ ਡਰ ਹੈ। ਮੇਰਾ ਸਮਾਨ ਨਾ ਚੁੱਕ ਕੇ ਲੈ ਜਾਣ। ਭਾਵੇਂ ਸਮਾਨ ਰੁੜ੍ਹ ਜਾਵੇ, ਮੈਂ ਤੇ ਇੱਥੇ ਬੈਠਾ।
ਹੜ੍ਹ ਆਇਆ, ਸਾਰਾ ਕੁਛ ਨਾਲ ਵਹਾ ਕੇ ਲੈ ਗਿਆ, ਫਸਲਾਂ, ਮਾਲ, ਪਸ਼ੂ, ਮਕਾਨ, ਪ੍ਰਾਣੀ। ਲੇਕਿਨ ਚਿੰਤਾ ਦਾ ਵਿਸ਼ਾ ਇੱਕ ਹੋਰ ਹੈ ਕਿ ਸਾਡੇ ਪੰਜਾਬ ਵਿੱਚ ਜਿਹੜਾ ਨਸ਼ਿਆਂ ਦਾ ਹੜ੍ਹ ਵਗ ਰਿਹਾ ਹੈ। ਕਈ ਮੇਰੇ ਭਰਾ ਆਪਣਾ ਸਮਾਨ ਕਿਤੇ ਨਸ਼ੇੜੀ ਬੰਦੇ ਨਾ ਚੋਰੀ ਕਰਕੇ ਲੈ ਜਾਣ, ਛੱਡ ਕੇ ਆਪਦੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਏਦਾਂ ਬੈਠੇ ਰਹਿੰਦੇ ਹਨ। ਦੇਖੋ ਸੱਚੀ ਕਹਾਣੀ।
ਮਾਲਕਾ, ਜੋ ਬਰਸਾਤਾਂ ਦੇ ਪਾਣੀ ਆਉਂਦੇ ਪਏ ਨੇ, ਜੋ ਹੜ੍ਹ ਆਏ ਨੇ, ਇਹਦੇ ਵਿੱਚ ਜੀਆ ਜੰਤ ਬਹੁਤ ਰੁੜ੍ਹ ਚੁੱਕੀ ਹੈ ਤੇ ਹੋਰ ਵੀ ਫਸਲਾਂ ਦੇ ਬਹੁਤ ਨੁਕਸਾਨ ਹੋਏ ਨੇ। ਮਾਲਕਾ, ਤੂੰ ਇਹਨਾਂ ਨੂੰ ਬਚਾ। ਜੋ ਵੀ ਇਹ ਹੜ੍ਹ ਆਉਂਦੇ ਪਏ ਨੇ, ਇਸ ਹੜ੍ਹਾਂ ਨੂੰ ਖਤਮ ਕਰੋ। ਮਹਾਰਾਜ, ਤੁਹਾਡੇ ਅੱਗੇ ਸਾਡੀ ਅਰਦਾਸ ਹੈ। ਜੋ ਵੀ ਗਰੀਬ ਜਨਤਾ ਹੈਗੀ ਹੈ। ਉਹ ਇੱਕ ਵੀ ਭਰਾ ਸੀ, ਉਹ ਬਾਰਡਰ ਦਾ ਕੰਢਲਾ ਨਹੀਂ ਛੱਡ ਤੇ ਰਾਜੀ। ਉੱਥੇ ਇੰਨੇ ਇੰਨੇ ਚੜ੍ਹਾਅ ਆ ਗਏ ਨੇ, ਹੜ੍ਹ ਆ ਗਏ ਨੇ, ਉਹ ਅਜੇ ਹੀ ਮੱਲ ਕੇ ਉੱਥੇ ਬੈਠਾ ਹੈ। ਮੈਂ ਸਾਧਨ ਵੀ ਲੈ ਕੇ ਗਿਆ ਸੀ ਵੀ ਤੇਰਾ ਸਮਾਨ ਸਿੱਕਾ ਚੁੱਕ ਕੇ ਲੈ ਚਲੀਏ, ਦੋ ਤਿੰਨ ਵੇਰਾ ਗਿਆ ਸੀ, ਉਹ ਫੇਰ ਵੀ ਉੱਥੇ ਬੈਠਾ ਹੈ। ਪਤਾ ਨਹੀਂ ਹੁਣ ਉਹ ਰੁੜ੍ਹ ਗਿਆ ਹੋਣਾ ਹੈ ਕਿ ਬੈਠਾ ਹੋਣਾ ਹੈ, ਸਮਾਨ ਦੇ ਪਿੱਛੇ ਹੀ ਉੱਥੇ ਆਵਦੀ ਜ਼ਿੰਦਗੀ।
ਰੋਟੀ ਖਾ ਲਓ।
ਮੈਂ ਨਹੀਂ ਰੋਟੀ ਖਾਂਦਾ, ਮੇਰਾ ਦਿਲ ਨਹੀਂ ਕਰਦਾ। ਮੇਰਾ ਭਰਾ ਤਾਂ ਬਾਰਡਰ ਤੇ ਬੈਠਾ ਹੈ, ਪਤਾ ਨਹੀਂ ਉਹ ਕਿੱਥੇ ਹੋਵੇਗਾ, ਕਿੱਥੇ ਨਾ ਹੋਵੇਗਾ। ਮੈਨੂੰ ਤਾਂ ਰੋਟੀ ਚੰਗੀ ਨਹੀਂ ਲੱਗਦੀ ਪਈ। ਉਹ ਪਤਾ ਨਹੀਂ ਕਿੱਥੇ ਰੁੜ੍ਹਿਆ ਹੋਵੇਗਾ ਕਿ ਕਿੱਥੇ ਉਹ ਬੈਠਾ ਹੋਵੇਗਾ, ਕਿੰਨੇ ਦਿਨਾਂ ਦਾ ਭੁੱਖਾ ਹੈ। ਮੈਂ ਤਾਂ ਸ਼ਾਮ ਸਵੇਰੇ ਇੱਥੇ ਰੋਟੀਆਂ ਖਾ ਲਾਂ, ਉਹਨੂੰ 15 ਦਿਨ ਹੋ ਗਏ ਉਹ ਵਿੱਚੇ ਪਾਣੀ ਦੇ ਬੈਠੇ ਨੂੰ, ਸਮਾਨ ਦੇ ਪਿੱਛੇ ਬੈਠਾ ਹੈ ਉੱਥੇ। ਪਤਾ ਨਹੀਂ ਕੀ ਕਰਦਾ ਹੋਵੇਗਾ ਤੇ ਕੀ ਨਾ ਕਰਦਾ। ਨਹੀਂ ਵੀ ਜਿਹਦੇ ਨਾਲ ਬੰਦੇ ਰਹੀਏ।
ਸਤਿ ਸ੍ਰੀ ਅਕਾਲ ਸਰਦਾਰ ਸਾਹਿਬ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਹੈ?
ਠੀਕ ਹੈ ਜੀ, ਤੁਸੀਂ ਸੁਣਾ ਲਓ।
ਤੇ ਤੇਰੇ ਭਰਾ ਕੋਲ ਜਾ ਆਏ ਸੀ ਅਸੀਂ।
ਅੱਛਾ।
ਉਹਦਾ ਜਿੱਦ ਮੱਲੀ ਬੈਠਾ ਹੈ, ਉਹ ਉੱਤੇ ਹੀ ਬੈਠਾ ਮੰਜਾ ਡਾਹ ਕੇ।
ਅੱਛਾ।
ਹਾਂ, ਤੇ ਬਾਕੀ ਠੀਕ ਠਾਕ ਹੈਗਾ ਹੈ।
ਰੁੱਖ ਦੇ ਉੱਤੇ ਬੈਠਾ ਹੈ?
ਰੁੱਖ ਦੇ ਨਹੀਂ, ਇੱਟਾਂ ਦਾ ਚੱਠਾ ਜਿਹਾ ਹੈਗਾ 5-6 ਫੁੱਟ ਦਾ।
ਅੱਛਾ।
ਤੇ ਪਾਣੀ 3-4-4 ਫੁੱਟ ਹੈਗਾ ਹੈ।
ਅੱਛਾ।
ਉਹਦੇ ਉੱਤੇ ਬੈਠਾ ਸਾਰਾ ਸਮਾਨ ਲਾ ਤੇ, ਤੇ ਮੈਂ ਤਾਂ ਤੇਰੇ ਕੋਲ ਆਇਆ ਵੀ ਚੱਲ ਆਪਾਂ ਉਹਨੂੰ ਲੈ ਆਈਏ, ਸਾਡੇ ਤਾਂ ਆਖਿਆਂ ਉਹ ਆਂਦਾ ਨਹੀਂ।
ਨਹੀਂ ਆਂਦਾ?
ਹਾਂ।
ਕੋਈ ਹੋਰ ਵੀ ਕੀ ਗਿਆ ਕਿ ਤੁਸੀਂ ਇਕੱਲੇ ਗਏ ਹੋ?
ਅਸੀਂ ਬਹੁਤ ਗਏ, ਸਾਰੀ ਟੀਮ ਗਈ। ਉਹ ਕਹਿੰਦਾ ਵੀ ਚੋਰ ਮੇਰਾ ਸਮਾਨ ਨਾ ਲੈ ਜਾਵਣ।
ਚੋਰ ਸਮਾਨ ਨਾ ਲੈ ਜਾਣ।
ਹਾਂ ਜੀ, ਹਾਂ ਜੀ, ਤਾਂ ਬੈਠਾ।
ਸਮਾਨ ਤਾਂ ਹੋਰ ਬਣ ਜਾਵੇ ਆ, ਮਿਲ ਵੀ ਜਾਵੇ ਆ, ਬਾਕੀ ਜ਼ਿੰਦਗੀ ਤੇ ਨਹੀਂ ਨਾ ਮਿਲਦੀ ਵਾਰ-ਵਾਰ।
ਉਹ ਤਾਂ ਤੁਹਾਡੀ ਗੱਲ ਨਾਲ ਸਹੀ ਹੋਣਾ, ਉਹਨੂੰ ਸਮਝਾਵੇ ਕਿਹੜਾ ਜੀ। ਮੈਂ ਤਾਂ ਕਹਿਣਾ ਉਹਨੂੰ ਵੀ ਚੁੱਕ ਲਿਆਈਏ ਤੇ ਟਰਾਲੀ ਟਰੂਲੀ ਲੈ ਕੇ ਚੱਲਨੇ ਆਂ, ਬੰਨ ਤੇ ਲਾ ਦਿਆਂਗੇ ਤੇ ਉਹਦਾ ਸਮਾਨ ਵੀ ਚੁੱਕ ਲਿਆਈਏ। ਉਹ ਕਹਿੰਦਾ ਕੱਲਾ ਆਉਣ ਨੂੰ ਤਾਂ ਉਹ ਆਹੰਦਾ ਮੈਂ ਆ ਜਾਨਾ, ਪਰ ਮੈਂ ਸਮਾਨ ਹੁਣ ਕਿੱਥੇ ਲੈ ਕੇ ਜਾਵਾਂ?
ਆਪਾਂ ਫਿਰ ਦੋਵੇਂ ਚੱਲੀਏ।
ਨਹੀਂ, ਉੱਥੇ ਆਪਣੀ ਟੀਮ ਸਾਰੀ ਹੈਗੀ ਏ, ਉੱਥੇ ਆਪਾਂ ਬੇੜੀ ਲੈ ਲਾਂਗੇ ਤੇ ਆਪਾਂ ਪਹੁੰਚ ਚੱਲਨੇ ਆਂ।
ਚਲੋ ਫਿਰ ਆਪਾਂ ਚੱਲਦੇ ਆਂ।
ਆ ਰੋਟੀ ਤਾਂ ਖਾ ਲਓ।
ਨਹੀਂ, ਰੋਟੀ ਮੈਂ ਹਟ ਗਈ ਆ, ਖਾਵਾਂਗੇ।
ਮੈਂ ਕਿਹਾ ਵੀ ਸਰਦਾਰ ਸਾਹਿਬ ਨੂੰ ਕਹੀਏ ਤਾਂ ਕਿਧਰੇ ਆ ਜਾਵੇ ਉਹ।
ਜਿੰਨਾ ਚਿਰ ਮੇਰਾ ਭਰਾ ਨਹੀਂ ਆਉਂਦਾ, ਓਨਾ ਚਿਰ ਮੈਂ ਨਹੀਂ ਰੋਟੀ ਖਾਂਦਾ। ਚਲੋ ਚੱਲੀਏ ਫਿਰ।
ਚਲੋ ਆ ਜਾਓ।
ਲੈ ਕੇ ਆ।
ਚੰਗਾ ਜੀ। ਓ ਰੱਬ ਦਿਆ ਪਿਆਰਿਆ, ਕਰਮਾਂ ਵਾਲਿਆ, ਪਾਣੀ ਨੇ ਤਾਂ ਬੜੀ ਤਬਾਹੀ ਮਚਾ ਦਿੱਤੀ ਭਰਾਵਾ। ਪਰ ਹੁਣ ਪਾਣੀ ਥੋੜ੍ਹਾ ਜਿਹਾ ਘਟਿਆ ਈ ਤੇ ਮੈਂ ਕਹਿਣਾ ਤੂੰ ਆ ਜਾ। ਤੇ ਪਿੱਛੋਂ ਕਹਿੰਦੇ ਨੇ ਦਰਿਆ ਹੋਰ ਖੋਲ੍ਹ ਦਿੱਤਾ ਨੇ, ਤੇ ਤੂੰ ਆ ਜਾ ਤੇ ਤੂੰ ਆਵਦੀ ਜਾਨ ਬਚਾ ਲੈ। ਤੇ ਆਹ ਸਮਾਨ ਦਾ ਕੋਈ ਡਰ ਨਹੀਂ, ਸਮਾਨ ਤੇਰੇ ਨੂੰ ਨਹੀਂ ਕੋਈ ਲਿਜਾਂਦਾ, ਠੀਕ ਹੈ ਨਾ?
ਮੈਨੂੰ ਪਾਣੀ ਪੂਣੀ ਦਾ ਕੋਈ ਡਰ ਨਹੀਂ ਹੈਗਾ।
ਓ ਪਾਣੀ ਦਾ ਯਾਰ ਡਰ ਕਿਉਂ ਨਹੀਂ ਹੈਗਾ? ਆ ਜਾ, ਤੈਨੂੰ ਅਸੀਂ ਲੈ ਜਾਨੇ ਆਂ।
ਨਾ, ਨਾ, ਮੈਨੂੰ ਕੋਈ ਪਾਣੀ ਦਾ ਡਰ ਨਹੀਂ ਹੈਗਾ। ਮੈਨੂੰ ਤਾਂ ਜ਼ਿਆਦਾ ਹੈਗਾ ਜਿਹੜਾ ਨਸ਼ੇ ਦਾ ਦਰਿਆ ਵਗਿਆ ਨਾ ਪੰਜਾਬ ਵਿੱਚ, ਉਹਨਾਂ ਦੇ ਚੋਰਾਂ ਦਾ ਜ਼ਿਆਦਾ ਡਰ ਹੈ, ਮੇਰਾ ਸਮਾਨ ਨਾ ਚੁੱਕ ਕੇ ਲੈ ਜਾਣ। ਭਾਵੇਂ ਸਮਾਨ ਰੁੜ੍ਹ ਜਾਵੇ, ਮੈਂ ਤੇ ਇੱਥੇ ਬੈਠਾ।
ਚੋਰਾਂ ਦਾ ਡਰ ਏ?
ਹਾਂ ਜੀ, ਮੈਂ ਤਾਂ ਨਹੀਂ ਨਿਕਲਦਾ ਭਰਾਵਾ।
ਕਿਧਰੇ ਸਮਾਨ ਚੋਰ ਨਾ ਲੈ ਜਾਵਣ।
ਹੋਰ ਸਾਰਾ ਸਮਾਨ ਕੱਢ ਕੇ ਇੱਥੇ ਰੱਖੀ ਬੈਠਾ, ਪਾਣੀ ਤਾਂ ਥੱਲੇ ਚੱਲਦਾ ਪਿਆ ਨਾ।
ਅੱਛਾ, ਯਾਨੀ ਕਿ ਤੁਹਾਨੂੰ ਪਾਣੀ ਦਾ ਡਰ ਨਹੀਂ?
ਨਾ।
ਚੋਰਾਂ ਦਾ ਡਰ ਏ?
ਹਾਂ, ਜਿਹੜਾ ਕੁਦਰਤ ਵੱਲੋਂ ਉਹਦਾ ਕਾ ਹੋ ਗਿਆ, ਹੋ ਗਿਆ।
ਅੱਛਾ, ਚਲੋ ਭਰਾਵਾ, ਮੈਂ ਜਾ ਕੇ ਮਿੰਨਤ ਤਰਲਾ ਕਰਨਾ, ਤੇਰੇ ਭਰਾ ਕੋਲ ਜਾਨਾ, ਉਹਨੂੰ ਆਹਨਾ ਬਈ ਮੇਰੇ ਤਾਂ ਆਖੇ ਨਹੀਂ ਲੱਗਦਾ ਪਿਆ ਈ, ਤੇ ਮੈਂ ਤਾਂ ਕਹਿਣਾ ਤੂੰ ਆਵਦੀ ਜਾਨ ਬਚਾ ਲੈ, ਸਮਾਨ ਨੂੰ ਭੌਂਕਣ ਦੇ।
ਕਾਹਦਾ ਪਾਣੀ ਹੈ ਥੱਲੇ ਚੱਲਦਾ ਪਿਆ, ਥੱਲੇ ਹੋ ਜਾਂਦੇ, ਹੇਠ ਆਈ ਪਏ।
ਚਲੋ ਠੀਕ ਹੈ ਭਰਾਵਾ ਫਿਰ।
ਮੱਛਰ ਵਾਸਤੇ ਪੱਖਾ ਰੱਖਾ ਬੈਟਰੀ ਵਾਲਾ। ਹਾਂ, ਇਹ ਚਾਰਜਰ ਕਰਾ ਲਿਆ ਵੀ ਤੇ ਇੱਥੇ ਬਹਿ ਰਵੀਦਾ ਲੈ।
ਵਾਹ ਭਰਾਵਾ।